ਧਿਆਨ ਨਾਲ ਸੁਣਿਓ, ਪੰਜ ਸੌ ਪੰਜਾਹ ਦਿਨ ਨਹੀਂ, ਪੰਜ ਸੌ ਪੰਜਾਹ ਸ਼ਨੀਵਾਰ ਲਗਾਤਾਰ ਪਿਛਲੇ ਗਿਆਰਾਂ ਸਾਲਾਂ ਤੋਂ ਰਾਈਡ ਕਰ ਰਹੇ ਆ। ਉਹ ਕਹਿੰਦੇ ਰੋਟੀ ਤੇਰਾ ਪਿਓ ਬਣਾਊਗਾ।
ਹਾਂ, ਪਰ ਅਸੀਂ ਤਾਂ ਸਾਰਾ ਕੁਝ ਕਰਦੇ ਹਾਂ।
ਫਿਰ ਤੁਸੀਂ ਇਦਾਂ ਕਿਵੇਂ ਮੇਨਟੇਨ ਕੀਤਾ?
ਨਾ ਮੈਨੂੰ ਸ਼ੂਗਰ ਦੀ, ਨਾ ਮੈਨੂੰ ਬਲੱਡ ਪ੍ਰੈਸ਼ਰ, ਨਾ ਮੇਰੇ ਕੋਈ ਗੋਡੇ ਦੁਖਦੇ ਆ।
ਕੁਛ ਵੀ ਨਹੀਂ ਹੈਗੀ।
ਕੁਛ ਨਹੀਂ, ਕੋਈ ਪ੍ਰੋਬਲਮ ਨਹੀਂ, ਸਾਰਾ।
ਬਸ ਮੈਂ ਕਿਹਾ ਜੀ ਆਹ ਕੰਮ ਸਾਡੇ ਨਾਲ ਹੋ ਗਿਆ, ਫੇਰ ਕੀ ਕਰਾਂਗੇ? ਹੁਣ ਸਾਨੂੰ ਸਾਲ ਦੋ ਸਾਲ ਦੇ ਦਿਓ, ਸਾਨੂੰ ਆਹ ਕੰਮ ਕਰ ਲੈਣ ਦਿਓ, ਉਸ ਤੋਂ ਬਾਅਦ ਜੋ ਕਹੋਗੇ, ਜਿਹੜਾ ਪਟਾ ਪਾਓਗੇ, ਅਸੀਂ ਆਪਾਂ ਖਵਾ ਲਾਂਗੇ ਨਾਲੇ।
ਚਾਰ ਪੰਜ ਮਹੀਨੇ ਇਹੀ ਲੱਗ ਗਏ ਵੀ ਆਪਾਂ ਜੋਬ ਛੱਡੀਏ, ਛੱਡ ਦਾਂਗੇ, ਕੀ ਬਣੂਗਾ।
ਪੂਰਾ ਡੇਢ ਕਿਲੋਮੀਟਰ 'ਚ ਫੈਲਿਆ ਹੋਇਆ ਹੈ Punjab ਦਾ ਇੱਕੋ ਇੱਕ ਟਰੈਕ। ਕੀ ਬਾਤ ਹੈ।
ਇਹ ਉਨਾਸੀ ਇਅਰ ਓਲਡ ਵੀ ਹੈ।
ਅੱਛਾ ਜੀ, ਉਹ ਵੀ ਰਾਈਡ ਕਰਦੇ ਨੇ ਉਨਾਨਵੇਂ ਸਾਲ ਦੇ।
ਹਾਂ ਹਾਂ ਹਾਂ। Good morning, happy Saturday.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਵਲੌਗ ਆਤਾ ਇਹ ਤਾਂ ਪੂਰੀ ਇਨਸਪੀਰੇਸ਼ਨ ਹੈ। ਅੱਜ ਸਵੇਰੇ ਅਸੀਂ bathinda ਪਹੁੰਚੇ ਹੋਏ ਹਾਂ, ਜਿਵੇਂ ਕਿ ਤੁਹਾਨੂੰ ਪਤਾ ਹੀ ਆ Punjab ਟੂਰ ਦੇ ਵਿੱਚ, ਤੇ bathinda ਸਾਈਕਲ ਗਰੁੱਪ ਆਪਣੇ ਨਾਲ ਮੌਜੂਦ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ cycling ਤਾਂ ਰੋਜ਼ ਕਰ ਰਹੇ ਆ, ਪਰ ਜਿਹੜੀ ਅੱਜ cycling ਕਰ ਰਹੇ ਨਾ, ਇਹ ਤਾਂ ਮਤਲਬ ਮਾਸ਼ਾਅੱਲਾ ਕਹਿ ਦੋ, ਇਹ ਤਾਂ ਬਹੁਤ ਜ਼ਿਆਦਾ ਨਜ਼ਾਰਾ ਆ ਰਿਹਾ ਜੀ, ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਗਰੁੱਪ ਜਿਹੜਾ ਇੰਨਾ ਸ਼ਾਨਦਾਰ ਗਰੁੱਪ ਹੈ ਨਾ ਜੀ। ਤੇ ਮੈਨੂੰ ਇਹ ਦੱਸ ਦਿਓ ਜੀ, ਸਾਰਿਆਂ ਚੋਂ ਸਭ ਤੋਂ ਜਿਹੜੀ ਵੱਡੀ ਉਮਰ ਵਾਲੇ ਕੌਣ ਨੇ ਜੀ? ਸਿੱਧੂ ਸਾਹਿਬ ਕਿੱਥੇ ਨੇ ਜੀ ਸਰ? ਇਹਨਾਂ ਦੀ ਉਮਰ ਹੈ ਜੀ ਪੂਰੇ ਸਤਾਈ ਸਾਲ ਤੇ ਬਹੁਤ ਵੱਡੀ ਇਨਸਪੀਰੇਸ਼ਨ ਸਰ ਤੁਸੀਂ।
ਇੱਕ ਰਾਣਾ ਜੀ।
ਤੇ ਮੈਂ ਸੋਚਿਆ ਨਹੀਂ ਸੀ ਮੈਂ ਵੀਡੀਓ ਬਣਾਉਂਗਾ, ਪਰ ਜਿਵੇਂ ਪਤਾ ਲੱਗਿਆ ਜਿਵੇਂ ਸਾਰਿਆਂ ਬਾਰੇ, ਤੇ ਸਰ ਜਿਵੇਂ ਬਹੱਤਰ ਇਅਰਸ ਓਲਡ ਕਹਿਣ ਨੂੰ ਉਂਝ ਹੈਗੇ ਨਹੀਂਗੇ। ਤੇ
ਦੇਖੋ ਖੜੇ ਰਾਣਾ ਜੀ ਖੜੇ। ਬਹੁਤ ਠੀਕ ਹੈ ਜੀ।
ਕਿ ਤੁਹਾਡੀ ਸਰ ਕਿੰਨੀ ਉਮਰ?
ਪਲੱਸ ਸੱਤਰ, ਪਲੱਸ ਸੱਤਰ।
ਹਾਂਜੀ, ਪਲੱਸ ਸੱਤਰ।
ਹਾਂ।
ਸੱਤਰ ਸੱਤਰ ਸਾਲ ਦੇ ਰਾਈਡਰ ਆਪਣੇ ਕੋਲ ਹੈਗੇ ਨੇ ਜੀ ਇੱਥੇ, ਜਿਹੜੇ cycling ਕਰ ਰਹੇ ਨੇ ਅੱਜ। ਬਹੁਤ ਵੱਡੀ ਗੱਲ ਆ। ਅਸੀਂ ਤਾਂ ਚਲੋ ਯੰਗ ਬਲੱਡ ਕਰਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਤੁਸੀਂ ਕਰ ਰਹੇ ਹੋ ਸਰ, ਸਲੂਟ ਆ ਤੁਹਾਨੂੰ ਜੀ। ਇਹ ਵੀਡੀਓ ਜਿਹੜੇ ਵੀ ਦੇਖਣਗੇ, ਯੰਗ ਬਲੱਡ ਦਾ ਦੇਖਣਗੇ, ਚਲੋ ਠੀਕ ਹੈ, ਇਨਸਪਾਇਰ ਹੋਣਗੇ, ਪਰ ਤੁਹਾਡੀ ਉਮਰ ਦੇ ਬੰਦੇ ਵੀ ਜਿਹੜੇ ਬਹੁਤ ਜ਼ਿਆਦਾ ਇਨਸਪਾਇਰ ਹੋਣਗੇ ਜੀ। So thank you sir, thank you ਤੁਹਾਡਾ ਸਾਰਿਆਂ ਦਾ ਸਾਨੂੰ ਇਨਵਾਈਟ ਕਰਨ ਵਾਸਤੇ ਜੀ। Thank you ਜੀ, thank you.
ਸਬ ਗਰੁੱਪ ਬਣਾਇਆ ਹੋਇਆ ਛੋਟਾ ਜਿਹਾ, ਜਿਹ 'ਚ ਹਾਂ ਜਿਹ 'ਚ ਅਸੀਂ ਇਕੱਠੇ ਜੁੜ ਬੈਠਦੇ ਹਾਂ, ਬਸ ਇਹ ਬਹਾਨਾ ਹੈ ਹੋਰ ਕੁਛ ਨਹੀਂ।
ਅੱਛਾ ਜੀ, ਅਲੱਗ ਤੋਂ। ਅੱਛਾ
ਕਿਉਂਕਿ ਐਡੇ ਵੱਡੇ ਗਰੁੱਪ ਨਾਲ ਰੋਜ਼ ਜੁੜਨਾ ਤਾਂ ਮੁਸ਼ਕਲ ਹੈ।
ਹਾਂਜੀ,
ਸਾ- ਸਾਡਾ ਛੇ ਕੁ ਬੰਦੇ ਦਾ ਗਰੁੱਪ ਹੈਗਾ, ਅੱਜ ਗੱਪਸ਼ਪ ਕਰਨੀ ਹੁੰਦੀ ਆ ਤਾਂ ਫਿਰ ਇਕੱਠੇ ਹੋ ਜਾਂਦੇ ਆ।
ਨਾਲੇ cycling ਹੋ ਜਾਂਦੀ ਜੀ।
ਨਾਲੇ cycling cycling ਦਾ ਵੀ ਇਹੀ ਹੈ ਕਿ ਵੀ ਵੱਡਾ ਗਰੁੱਪ ਜਿਹੜਾ ਹੁੰਦਾ ਉਹਦੇ ਨਾਲ ਕਈ ਵਾਰੀ ਨਹੀਂ ਟਾਈਮ ਟਾਈਮ ਲੱਗਦਾ, ਫਿਰ ਅਸੀਂ ਅੱਗੇ ਪਿੱਛੇ ਲਾ ਲੈਂਦੇ ਹਾਂ।
ਹਾਂਜੀ, ਅੱਛਾ ਜੀ,
ਬਾਕੀ ਸਾਡਾ ਮੇਨ ਗਰੁੱਪ ਤਾਂ bcg ਹੈ, bathinda cycling.
ਅੱਛਾ ਜੀ, Bathinda cycling.
ਇਸ ਗਰੁੱਪ ਦੇ ਵਿੱਚ ਜਿਵੇਂ ਮਤਲਬ ਉਮਰ ਦਾ ਤਾਂ ਕੋਈ ਹਿਸਾਬ ਹੀ ਨਹੀਂ ਹੈਗਾ ਕਿ ਸਿੱਧੂ ਸਰ ਹੋ ਗਏ ਬਹੱਤਰ ਸਾਲ ਦੇ। ਸਭ ਤੋਂ ਜ਼ਿਆਦਾ ਉਮਰ ਵਾਲੇ ਕੌਣ ਨੇ ਜੀ ਰਾਈਡਰ?
ਸਾਡੇ ਸਿੱਧੂ ਸਾਹਿਬ ਹੈ ਜੀ।
ਅੱਛਾ, ਇਹੀ ਨੇ ਸਭ ਤੋਂ ਹਾਈਅਰ ਉਮਰ ਵਾਲੇ।
ਨਹੀਂ, ਇਦੋਂ ਉੱਪਰ ਵੀ ਹੈ, ਪਰ ਉਹ ਇੰਨਾ ਜ਼ਿਆਦਾ ਐਕਟਿਵ ਨੇ ਹਲੇ।
ਅੱਛਾ ਜੀ,
ਉਨਾਸੀ ਇਅਰ ਓਲਡ ਵੀ ਹੈ।
ਉਹ ਵੀ ਰਾਈਡ ਕਰਦੇ ਨੇ ਉਨਾਨਵੇਂ ਸਾਲ ਦੇ।
ਹਾਂ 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 ਕਈ ਵਾਰੀ ਸਾਈਕਲ ਲੈ ਕੇ ਜਿਹੜਾ ਹੈ ਉਹ ਆ ਜਾਂਦੇ ਨੇ ਤੇ ਕਰਦੇ ਨੇ। ਇੱਕ ਹੋਰ ਨੇ ਸਾਡੇ ਸਰਪੰਚ ਸਾਹਿਬ ਜਸਵਿੰਦਰ ਸਿੰਘ।
ਸੜਸਠ।
ਹਾਂਜੀ ਹਾਂਜੀ ਉਹ ਤਾਂ ਉਹਦਾ ਕੋਈ ਮੁਕਾਬਲਾ ਹੀ ਨਹੀਂ ਬੰਦੇ ਦਾ ਉਹਨਾਂ ਨੇ।
Ride with Bathinda cycling group.
ਹਾਂਜੀ, good morning, happy Saturday, enjoying the weather, enjoying the ride, awesome weather.
Thank you sir, thank you sir for joining me with you.
Wow, great. I am so delighted.
Bathinda cycling group.
five fiftieth Saturday official ride.
ਸਭ ਤੋਂ ਵੱਡੀ ਖਾਸ ਗੱਲ ਜਿਹੜੀ ਹੈ ਇਨਸਪਾਇਰ ਹੋਣ ਵਾਲੀ, ਪੰਜ ਸੌ ਪੰਜਾਹਵਾਂ ਸ਼ਨੀਵਾਰ। ਧਿਆਨ ਨਾਲ ਸੁਣਿਓ, ਪੰਜ ਸੌ ਪੰਜਾਹਵਾਂ ਦਿਨ ਨਹੀਂ, ਪੰਜ ਸੌ ਪੰਜਾਹਵਾਂ ਸ਼ਨੀਵਾਰ ਲਗਾਤਾਰ ਪਿਛਲੇ ਗਿਆਰਾਂ ਸਾਲਾਂ ਤੋਂ ਰਾਈਡ ਕਰ ਰਹੇ ਆ bathinda cyclinggroup ਵਾਲੇ,
Without any break. Without any break.
Without any break. ਪਰ ਹੁਣ ਆਪਾਂ ਤੁਹਾਡੀ ਬ੍ਰੇਕ ਲਵਾਂਗੇ। ਇਸ ਗਰੁੱਪ ਨਾਲ ਅੱਜ ਰਾਈਡ ਕਰਨ ਦਾ ਮੌਕਾ ਮਿਲਿਆ। ਇਹਨਾਂ 'ਚ ਦੋ ਲੇਡੀਜ਼ ਵੀ ਨੇ ਤੇ ਬਾਕੀ ਨਹੀਂ ਆਏ।
Cycle ਸੇਵਾ ਨਾ ਹੋਵੇ, ਹੈਡਵਿੰਡ ਹੋਵੇ ਤਾਂ ਵੀ ਚੱਲ।
ਤੁਹਾਨੂੰ cycling ਦੀ ਕਿਵੇਂ ਚੇਤਕ ਲੱਗੀ? ਅੱਛਾ ਜੀ। ਬਠਿੰਡੇ ਦਾ ਥਰਮਲ ਪਲਾਂਟ ਜਿਹੜਾ ਫਿਲਹਾਲ ਬੰਦ ਪਿਆ, ਇਹਦੀ ਜਗ੍ਹਾ ਤੇ ਹੁਣ ਸ਼ਾਪਿੰਗ ਮਾਲ ਜਾਂ ਕੋਈ ਵੀ ਬਿਜ਼ਨਸ ਪ੍ਰੋਸਪੈਕਟ ਚੱਲੂਗਾ, ਪਰ ਇਹ ਬੰਦ ਆ ਹੁਣ। ਆਪਣੀ ਰਾਈਡ ਜਾਰੀ ਆ। ਸੂਰਜ ਦੀ ਟਿੱਕੀ ਚੜ ਗਈ ਆ ਤੇ ਸਵੇਰ ਦੀ ਰਾਈਡ ਜਿਹੜੀ ਹੁੰਦੀ ਆ ਤਾਂ ਵਾਹ ਜੀ ਵਾਹ, ਮਾਸ਼ਾਅੱਲਾ ਸਵੇਰ ਦੀ ਹੁੰਦੀ ਆ ਉਹ, ਬਹੁਤ ਮਜ਼ਾ ਆਉਂਦਾ ਸਵੇਰ ਦੀ ਰਾਈਡ ਕਰਨ ਦੇ ਵਿੱਚ। ਅੱਜ ਮੌਕਾ ਮਿਲਿਆ ਕਰਨ ਦਾ bathinda cyclinggroup ਦੇ ਨਾਲ। ਵਾਹਿਗੁਰੂ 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 ਵਾਹਿਗੁਰੂ।
ਉਹ ਮਜ਼ਾ। ਬੱਗੀ ਆਪਾਂ ਲਾ ਲਈ ਇੱਥੇ, ਹੁਣ ਬ੍ਰੇਕ ਟਾਈਮ ਆ, ਸਾਰੀ ਟੀਮ ਇੱਥੇ ਇਕੱਠੀ ਹੋਈ ਆ। ਹੁਣ ਇੱਥੇ ਇੱਕ ਸਰ ਦਾ ਬਰਥਡੇ ਆ ਤੇ ਇੱਥੇ ਚਾਹ ਪਾਣੀ ਪੀਾਂਗੇ। ਇਹ Punjab ਦਾ ਇਕਲੌਤਾ, Punjab ਦਾ ਹੀ ਹੈ ਪੂਰਾ ਇਹ?
ਇਹ Punjab ਦੇ ਵਿੱਚ ਕੋਈ ਟਰੈਕ ਹੈ ਜਿਹਦੇ ਵਿੱਚ cycling ਦਾ ਰਨਿੰਗ ਦੋਨੋਂ ਰਨਿੰਗ।
cycling ਤੇ ਰਨਿੰਗ ਇਕੱਠੀ ਦੋਵੇਂ ਹਨ।
ਹਾਂ, ਪੂਰਾ ਟਰੈਕ ਬਣਾ।
ਆਹ ਹੋ ਗਿਆ ਰਨਿੰਗ ਦਾ ਟਰੈਕ, ਆਹ cycling ਦਾ। ਪੂਰਾ ਡੇਢ ਕਿਲੋਮੀਟਰ 'ਚ ਫੈਲਿਆ ਹੋਇਆ ਹੈ Punjab ਦਾ ਇੱਕੋ ਇੱਕ ਟਰੈਕ। ਕੀ ਬਾਤ ਹੈ। bathindacyclinggroup. ਆਪਣੇ ਕੋਲ ਲੇਡੀਜ਼ ਵੀ ਨੇ ਦੋ, ਇਹ ਵੀ ਕਰਦੇ ਨੇ ਲਗਾਤਾਰ ਵੀਹ ਸਾਲਾਂ ਤੋਂ cycling. ਆਹ ਪਤਾ ਹੀ ਹੈ ਮੇਰੀ ਘਰ ਵਾਲੀ ਨਾਲ ਕੋਕੋ।
ਨਿਕਲੇ ਆ, I T industry job ਕਰਦੇ।
ਆਪਣੀ ਤਾਰੀਫ 'ਚ ਕੁਝ ਸ਼ਬਦ ਬੋਲਦੇ ਹੋਏ ਸਰ।
ਨਿਕਲ ਪਏ, ਜਿਹੜਾ ਬਹੁਤ ਔਖਾ ਕੰਮ ਹੁੰਦਾ। ਸੋ ਆਪਾਂ ਸੋਚਦੇ ਰਹਿੰਦੇ ਆ, ਕਰਨਾ ਬਹੁਤ ਔਖਾ ਹੁੰਦਾ ਹੈ। ਤੇ ਜ਼ਿਆਦਾ ਨਹੀਂ ਮੈਂ, ਬਾਕੀ ਤਾਂ ਇਹੀ ਦੱਸਣਗੇ ਕਿ ਕਿਵੇਂ ਕਿਵੇਂ ਕੀ ਕੀ ਕਵਰ।
ਸੋਹਣੇ ਸੀ ਗਲਾਸ ਬਹੁਤ ਸੋਹਣੇ ਤੁਹਾਡੇ।
ਥੋੜਾ ਜਿਹਾ ਉੱਚੀ ਜੀ ਲਾਊਡ, ਥੋੜਾ ਜਿਹਾ ਲਾਊਡ।
ਤੇ ਅਸੀਂ ਸਾਨੂੰ Punjab ਤੋਂ ਸ਼ੁਰੂ ਕੀਤਾ ਜੀ, ਅੱਜ ਪੱਚੀਵਾਂ ਦਿਨ ਹੈ ਜੀ। ਪਰ ਜਿਹੜਾ ਰਾਈਡਿੰਗ ਦਾ ਮਜ਼ਾ ਮੈਨੂੰ ਅੱਜ ਵੈਸੇ ਜ਼ਿਆਦਾ ਆਇਆ, ਕਿਉਂਕਿ ਬਾਈਕ ਨਾਲ ਹੈ ਤੇ ਮੈਨੂੰ ਸਪੀਡ ਥੋੜੀ ਜਿਹੀ ਮੇਨਟੇਨ ਕਰਨੀ ਪੈਂਦੀ। ਪਰ ਅੱਜ ਜੋ ਖਿੱਚਿਆ ਨਾ, ਸਰੀਰ ਸਾਰਾ ਖੁੱਲ ਗਿਆ। ਹਾਂਜੀ, ਤੇਜ਼ ਕਰਕੇ ਤਾਂ ਪਿੱਛੇ ਰਹਿੰਦੇ ਹੀ ਪਾਰਟਨਰ ਤੇ ਜਿਹਦੇ ਨਾਲ ਵਿਆਹ ਕਰਾਇਆ ਉਹਦੇ ਨਾਲ ਫਿਰ ਨਾਲ
ਨਹੀਂ, ਮੈਂ ਪੀਣੀ ਨਹੀਂ, ਪੀਣੀ ਨਹੀਂ, ਨਹੀਂ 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 ਨਹੀਂ।
ਨਾਲ ਹੀ ਜਾਣਾ।
ਕੁਛ ਨਹੀਂ ਕਰਦਾ ਡੌਗੀ।
ਤੇ ਜੀ ਅੱਜ ਪੱਚੀਵਾਂ ਦਿਨ ਹੀ Punjab ਦਾ ਤੇ ਟੂਰ ਦਾ। ਅਸੀਂ ਇਹ ਸੋਚਿਆ ਹੋਇਆ, ਸਾਡੇ ਕੁਝ ਮੋਟਿਵ ਨੇ ਜੀ ਤੁਰਨ ਦੇ। ਸਾਰਿਆਂ ਨੂੰ ਆਵਾਜ਼ ਆ ਰਹੀ ਹੈ ਜੀ? ਪਹਿਲਾਂ ਤਾਂ cycling ਪ੍ਰਮੋਟ ਕਰਨਾ ਚਾਹੁੰਦਾ ਜੀ। ਜਿਹੜੇ ਸਾਡੇ ਵਰਗੇ ਯੰਗਸਟਰ ਨੇ, ਉਹਨਾਂ ਨੇ cycling ਨੂੰ ਥੋੜਾ ਜਿਹਾ ਅਡਾਪਟ ਘੱਟ ਕੀਤਾ ਹੋਇਆ। ਜਿਹੜੇ ਸਾਡੇ ਬਜ਼ੁਰਗ ਨੇ, ਉਹਨਾਂ ਨੇ ਸਾਰੀ ਉਮਰ ਕੰਮ ਸਾਈਕਲਾਂ ਦਾ ਕੀਤਾ ਹੋਇਆ। ਤੇ ਜਿਵੇਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਉਹਨਾਂ ਨਾਲ ਗੱਲਬਾਤ ਕਰਕੇ ਆਉਂਦੇ ਆ, ਆਬਜ਼ਰਵੇਸ਼ਨ ਕਰਦੇ ਆ ਵੀ ਸਰ ਵੀ ਜਿਵੇਂ ਤਰਾਸੀ ਸਾਲ ਦਾ ਕੋਈ ਬਜ਼ੁਰਗ ਆ, ਕੋਈ ਸੱਤਰ ਸਾਲ ਦਾ, ਕੋਈ ਬਹੱਤਰ ਸਾਲ ਦਾ, ਉਹਨਾਂ ਨੂੰ ਪੁੱਛਦੇ ਆ, ਉਹਨਾਂ ਨੇ ਸਾਰੀ ਉਮਰ ਸਾਈਕਲ ਤੇ ਹੀ ਕੰਮ ਕੀਤਾ। ਮੇਰੇ ਖੁਦ ਦੇ ਡੈਡੀ ਡੈਡੀ ਨੇ ਜਿਹੜੇ ਸਾਰੀ ਉਮਰ ਰਾਜਗੀਰੀ ਦਾ ਕੰਮ ਕੀਤਾ ਉਹਨਾਂ ਨੇ, ਮਿਸਤਰੀ ਸਨ, ਸਾਈਕਲ ਤੇ ਹੀ ਉਹਨਾਂ ਨੇ ਚਲਾਇਆ ਜੀ ਕੰਮ ਸਾਰਾ ਆਪਣਾ। ਤੇ ਹੁਣ ਵੀ ਉਹ ਤਰੇਹਠ ਸਾਲ ਦੇ ਨੇ ਤੇ ਬਿਲਕੁਲ ਫਿੱਟ ਨੇ ਤੁਹਾਡੇ ਵਾਂਗ ਸਾਰਿਆਂ। ਉਹਨਾਂ ਨੂੰ ਦੇਖ ਕੇ ਹੀ ਸਾਨੂੰ ਥੋੜਾ ਜਿਹਾ ਲੱਗਿਆ ਵੀ ਅਸੀਂ ਵੀ cycling ਕਰ ਸਕਦੇ ਹਾਂ। ਤੇ ਦੂਜਾ ਅਸੀਂ ਰੱਖਦੇ ਹਾਂ ਜੀ, ਜਿਵੇਂ ਟਰੈਵਲ ਕਰ ਰਹੇ ਹਾਂ Punjab ਦੇ ਵਿੱਚ, ਇੱਕ ਛੋਟਾ ਪੱਪੀ ਰੱਖਿਆ ਹੋਇਆ ਸੀ ਨਾਲ। ਇਹ shihtzu breed ਦਾ ਪੱਪੀ ਹੈ, ਜਿਹੜਾ ਮੇਨਟੇਨ ਕਰਨਾ ਥੋੜਾ ਸੌਖਾ ਹੈ। ਪਰ ਇਹ ਸਾਡਾ ਮੋਟਿਵ ਇਹ ਹੈ ਕਿ ਅਸੀਂ ਇਹਨੂੰ ਤਾਂ ਲੈ ਕੇ ਲੈ ਕੇ ਜਾ ਰਹੇ ਨਾਲ, ਅਸੀਂ ਐਨੀਮਲ ਲਵ ਨੂੰ ਸਪਰੈਡ ਕਰਨਾ ਚਾਹੁੰਦੇ ਹਾਂ ਵੀ ਜਾਨਵਰਾਂ ਨਾਲ ਪਿਆਰ ਕਰੋ, ਉਹਨਾਂ ਲਈ ਉਦਾਰਤਾ ਦਿਖਾਓ। ਜਿਹੜਾ ਬੰਦਾ ਜਾਨਵਰਾਂ ਨਾਲ ਪਿਆਰ ਕਰਦਾ ਹੈ, ਉਹ ਮਨੁੱਖਤਾ ਲਈ ਆਟੋਮੈਟਿਕਲੀ ਇੱਕ ਪ੍ਰੀਸ਼ੀਅਸ ਬਣ ਜਾਂਦਾ ਵੀ ਮਨੁੱਖਤਾ ਲਈ ਵੀ ਆਪਾਂ ਕੰਮ ਕਰਨਾ। ਤੇ ਦੋ ਮੋਟਿਵ ਨੇ।
ਇਹ ਲੈ ਕੇ ਅਸੀਂ ਤੁਰੇ ਹਾਂ। ਇਸ ਤੋਂ ਪਹਿਲਾਂ ਅਸੀਂ ਜਾ ਕੇ ਆਏ ਸੀਗੇ ਜੀ ਸਾਈਕਲਾਂ ਤੇ ਮੈਕਲੋਡਗੰਜ, ਧਰਮਸ਼ਾਲਾ। ਉਸ ਤੋਂ ਬਾਅਦ ਅਸੀਂ ਲਦਾਖ ਜਾਣ ਦੀ ਤਿਆਰੀ ਸੀਗੀ, ਪਰ ਉੱਥੇ ਜਾ ਨਹੀਂ ਸਕੇ ਜੀ। ਕਲਚਰ ਦੇਖਦੇ ਹੋਏ ਜੀ, ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹੋਏ, ਕਿਉਂਕਿ ਸਾਡੀ ਆਖਰੀ ਆਖਰੀ ਪੀੜ੍ਹੀ ਹੈ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਸਾਈਕਲਾਂ ਤੇ ਜਾਂ ਟੈਕਨੋਲੋਜੀ ਤੋਂ ਪਹਿਲਾਂ ਵਾਲੀ ਪੀੜ੍ਹੀ ਹੈ, ਆਖਰੀ ਪੀੜ੍ਹੀ ਹੈ ਜੀ ਇਹ। ਸਾਡੀ ਜਿਹੜੀ ਪੀੜ੍ਹੀ ਹੈ, ਇਹ ਐਂਟਰ ਹੋ ਗਈ ਹੈ ਟੈਕਨੋਲੋਜੀ ਦੇ ਵਿੱਚ। ਇਸ ਤੋਂ ਬਾਅਦ ਦੀ ਪੀੜ੍ਹੀ ਦਾ ਪਤਾ ਨਹੀਂ ਕੀ। ਤੇ ਬਹੁਤ ਬਹੁਤ ਧੰਨਵਾਦ ਜੀ bathinda cyclinggroup ਦਾ ਜੀ, ਤੁਹਾਡਾ ਸਾਰਿਆਂ ਦਾ।
Thank you.
ਹੈਂ?
ਹਾਂ।
ਅਸੀਂ ਸਾਲ ਕੁ ਦੀ ਛੁੱਟੀ ਲਈ ਹੋਈ ਜੀ। ਮੈਂ ਸੇਵਿੰਗ ਹੈਗੀ ਸੀ ਤੇ Punjab 'ਚ ਤਾਂ ਜ਼ਿਆਦਾ ਖਰਚਾ ਆ ਨਹੀਂ ਰਿਹਾ। ਸਾਈਕਲ ਤੇ ਟਰੈਵਲ ਕਰ ਰਹੇ ਆ, ਲੰਗਰ ਪ੍ਰਸ਼ਾਦਾ ਮਿਲ ਜਾਂਦਾ ਜੀ ਜਿਵੇਂ ਗੁਰਦੁਆਰਾ ਸਾਹਿਬ ਤੋਂ। ਮਾੜੇ ਮੋਟੇ ਜਿਹੜੇ ਬੇਸਿਕ ਖਰਚੇ ਹੈਗੇ ਨੇ ਵੈਸੇ ਉਹਨਾਂ ਕੋਲ, ਜਦੋਂ ਹੱਥ ਤੰਗ ਹੋਏ ਫੇਰ ਲੱਗ ਜਾਣਗੇ IT company.
ਇਹਨਾਂ ਦਾ ਮੇਨ ਮੋਟਿਵ ਹੈ ਜਿਹੜਾ ਨਾਲ ਹੀ ਲੈ ਕੇ ਚੱਲੇ ਕਿ ਘੱਟ ਤੋਂ ਘੱਟ ਖਰਚੇ 'ਚ ਕਿਵੇਂ ਆ। ਉਹ ਕੀ ਹੈਚ, ਕੀ ਕਹਿੰਦੇ ਹੋ ਤੁਸੀਂ? ਹੈਚ?
ਅਸੀਂ ਜੀ ਕਾਊਚ ਸਰਫਿੰਗ।
ਨਹੀਂ, ਕਾਊਚ ਸਰਫਿੰਗ ਦਾ ਕਿ ਜਿਹੜਾ ਉਹ
ਐਪ ਹੈ ਜੀ, cycling ਕਰਕੇ ਗਏ ਸੀ। ਅਸੀਂ ਕੇਦਾਰਨਾਥ ਗਏ ਸੀ।
ਵੀਡੀਓ ਬਣੀ ਜਾਂਦੀ ਨਾਲ।
ਟਰੱਕ ਦੀ ਲਿਫਟ ਵਗੈਰਾ।
ਅਸੀਂ ਹੁਸ਼ਿਆਰਪੁਰ ਤੋਂ ਕੇਦਾਰਨਾਥ ਲਿਫਟ ਲੈ ਕੇ ਗਏ। ਸਾਡੀ ਖੁਸ਼ਕਿਸਮਤ ਆਈ ਇਹ ਚੀਜ਼ ਅਸੀਂ ਕਰ ਰਹੇ ਹਾਂ।
ਹੁਣ ਆਪਣਾ ਜੌਲੀ ਵੀ ਹੈਗਾ, ਉਹਨੂੰ ਐ ਪੰਜ ਮਿੰਟ ਦੁਕਾਨ ਲੇਟ ਹੋ ਗਈ।
ਚਾਹ ਲਿਆ ਦੋ ਜੀ। ਅਰੇ ਲਓ ਜੀ, ਤੁਹਾਡੀ ਬਣਾ ਦੀ।
ਜਦ ਕਿ ਉਹਦਾ ਸਾਰਾ ਕੁਝ ਸੈੱਟ ਹੈ ਇੱਕ ਤਰ੍ਹਾਂ ਦਾ।
ਚਾਹ ਪੀਂਦੇ ਆ।
ਸਭ ਤੋਂ ਟਫ ਡਿਸੀਜਨ ਸਾਨੂੰ ਇਹੀ ਲੱਗਾ ਸੀਗਾ ਜੋਬ ਛੱਡਣ ਦਾ। ਉਹੀ ਸੋਚਣ ਚ ਸਾਨੂੰ ਛੇ ਚਾਰ ਪੰਜ ਮਹੀਨੇ ਇਹੀ ਲੱਗੇ ਵੀ ਆਪਾਂ ਜੋਬ ਛੱਡੀਏ, ਛੱਡ ਦਾਂਗੇ ਕੀ ਬਣੂਗਾ, ਬਟ ਫਿਰ ਆਪਾਂ ਛੱਡ ਹੀ ਦਿੱਤੀ ਕਿ ਹੁਣ ਕੋਈ ਨਹੀਂ, ਜੋ ਹੁੰਦਾ ਉਹ ਦੇਖੀ
ਬਹੁਤ ਵੱਡਾ ਡਿਸੀਜਨ ਹੁੰਦਾ ਜੀ।
ਕਿਉਂਕਿ ਮਹੀਨੇ 'ਚ ਸੈਲਰੀਆਂ ਆ ਰਹੀਆਂ ਨੇ, ਵਧੀਆ ਲਾਈਫ ਚੱਲ ਰਹੀ ਆ, ਏਸੀ ਆ, ਕਾਰ ਆ, ਮੋਟਰਸਾਈਕਲ ਆ, ਵੀਕਐਂਡ ਦੋ ਛੁੱਟੀਆਂ ਮਿਲ ਰਹੀਆਂ ਆ, ਬਹੁਤ ਕੰਫਰਟੇਬਲ ਲਾਈਫ ਚੱਲ ਰਹੀ ਆ। ਹੁਣ ਆਪਾਂ ਬਿਲਕੁਲ ਅਨਕੰਫਰਟੇਬਲ ਜ਼ੋਨ 'ਚ ਆ।
ਇਹ ਫੈਸਲਾ ਲੈਣਾ ਬਹੁਤ ਔਖਾ ਹੈ।
ਸਾਡੇ ਲਈ ਬਹੁਤ ਔਖਾ।
ਅਸਲ ਬੰਦਾ ਤਾਂ ਜੀ ਇਹ ਕਰਨੇ ਕਰਨਾ ਨਾਲ ਲੇਡੀਜ਼ ਦਾ ਬਹੁਤ ਔਖਾ ਹੋ ਜਾਂਦਾ ਹੈ। ਲੇਡੀਜ਼ ਨੂੰ ਲੈ ਕੇ ਨਾਲ ਬਾਹਰ ਟਰੈਵਲ ਕਰਨਾ, ਤੁਹਾਨੂੰ ਤਾਂ ਵੱਧ ਪਤਾ ਹੋਊਗਾ, ਤੁਸੀਂ ਤਾਂ ਕਰ ਰਹੇ ਹੋਗੇ ਇਸ time।
ਹਾਂਜੀ, ਹਾਂਜੀ।
ਬਹੁਤ ਔਖਾ ਜੀ ਤੁਹਾਨੂੰ ਜਿਹੜੇ ਤੁਸੀਂ
ਕਰੇ ਕਰੇ ਆ ਜੀ, ਇਹ ਕਰੇ ਦੀ ਗੱਲ ਆ ਸਾਰੀ ਇਹ ਨਾ।
ਕਰ ਰਹੇ ਨੇ, ਬਹੁਤ ਵੱਡੀ ਗੱਲ।
ਚਲੋ ਜੀ, ਇਹਨਾਂ ਲਈ ਬਿਗ ਕਲੈਪ।
ਜਦੋਂ ਮੈਂ ਫੈਸਲਾ ਲਿਆ ਜੀ ਵੀ ਏਦਾਂ cycling ਕਰਨੀ ਹੈ।
ਬਹੁਤ ਔਖਾ ਜੀ ਕਰਨਾ ਤਾਂ ਚਲੋ ਵੱਖਰੀ ਗੱਲ ਆ, ਉਹ ਤਾਂ ਹੈ ਬਹੁਤ ਵੱਡਾ ਕੰਮ।
ਆਪਾਂ ਗਰੁੱਪ ਫੋਟੋ ਕਰ ਲਈ।
ਫੈਸਲਾ ਲੈਣਾ ਹੀ ਬਹੁਤ ਵੱਡਾ।
ਹਾਂ, ਉਦੋਂ ਇਹ ਪਲਾਨ ਕੀਤਾ ਸੀਗਾ ਵੀ ਇਹ ਜੌਬ ਕਰੂਗੀ ਤੇ ਮੈਂ ਉਹ ਪਲਾਨ ਨਹੀਂ ਸੀ ਕੀਤਾ, ਨਾਲ ਇਹਨੇ ਵੀ ਕਹਿੰਦਾ ਮੈਂ ਸਾਥ ਦਊਂਗੀ।
ਦਿਨਾਂ ਬਾਅਦ ਨਹੀਂ ਤੁਹਾਨੂੰ ਘਰੇ ਜਾਣਾ ਪੈਂਦਾ ਜੇ ਘਰੇ ਹੁੰਦੇ।
ਹਾਂ, ਫਿਰ
ਫਿਰ ਤਾਂ ਇਹਨੂੰ ਤਾਂ ਹਫ਼ਤੇ ਬਾਅਦ ਹੀ।
ਪਰਿਵਾਰ ਨਾਲੋਂ ਦੂਰ ਰਹਿਣਾ ਵੀ ਕਿਹੜਾ ਸੌਖਾ ਹੁੰਦਾ।
ਸੋ ਇਹ ਮੈਂ ਨਹੀਂ ਕਰ ਰਿਹਾ, ਵਾਈਫ ਕਰਕੇ ਹੀ ਹੋ ਰਿਹਾ ਜੋ ਹੋ ਰਿਹਾ।
ਕਰਕੇ ਹੋ ਰਿਹਾ।
ਜਿਹੜਾ ਮੈਂ ਕੰਟੀਨਿਊ ਇੱਕ ਤਾਂ ਨਾ ਇੱਕ ਇੱਕ ਰੋ ਦੇ ਵਿੱਚ ਕੰਟੀਨਿਊ ਟਰੈਵਲ ਕਰ ਰਿਹਾ ਵਾਈਫ ਕਰਕੇ, ਨਹੀਂ ਵਾਪਸ ਭਰ- ਭੱਜਣਾ ਪੈਂਦਾ ਵੀ ਘਰੇ ਆ, ਘਰੇ ਆ, ਘਰੇ ਆ।
ਬੈਸਟ ਹੈ ਜੀ, ਬੈਸਟ ਹੈ।
ਇਹ ਇਹ ਵੈਸੇ ਸਾਰਿਆਂ ਲਈ ਇੱਕ ਆਈਡੀਆ ਵੀ ਹੈਗਾ ਵੀ ਜਿਹੜੇ ਜਿਹੜੇ ਘਰੋਂ ਤੰਗ ਦੇ ਨਾਲ ਹੀ ਲੈ ਜਾਓ।
ਰਾਤ ਵਿੱਚ ਤੰਗ ਹੋ।
ਇਹਨੇ ਨਰੜ ਮੈਂ ਵੀ ਪਾ ਕੇ ਦੇਖਿਆ ਉੱਥੇ ਕੁਛ ਕਿ ਸੇਫਟੀ ਬੂਟਾਂ ਨੇ ਪੈਰ ਦਿੱਤੇ ਨਹੀਂ ਨਰੜ, ਰੂਹ ਅੰਦਰੋਂ ਠਰੇ, ਢਾਬਿਆਂ ਤੇ ਆ ਕੇ ਜੱਟ ਕੁੱਕ ਬਣ ਗਏ ਤੇ ਕੋਈ ਡਰਾਈਵਰੀ ਕਰੇ। ਅਗਲਾ ਸੀਨ ਸਾਰਿਆਂ ਨੂੰ ਯਾਦ ਹੋਊਗਾ। ਤਾਂ ਯਾਦ ਮੈਨੂੰ ਤੁਰਨ ਲੱਗੇ ਰੋਇਆ ਸੀ ਜੱਫੀ ਪਾ ਕੇ ਮਾਂ ਨਾਲ, ਯਾਦ ਮੈਨੂੰ ਤੁਰਨ ਲੱਗੇ ਰੋਇਆ ਸੀ ਜੱਫੀ ਪਾ ਕੇ ਮਾਂ ਨਾਲ, ਬੈਠੇ ਦਾ ਨੋਵਾ ਚ ਮੋਢਾ ਸੀ ਪਲੂਸਿਆ ਬਾਪੂ ਲੰਮੀ ਬਾਂਹ ਨਾਲ। ਕਹਿੰਦਾ ਸ਼ਿਫਟ ਤੋਂ ਆ ਕੇ ਹਾਂ ਪ੍ਰਾਂਤ ਚੱਕਦੇ, ਸ਼ਿਫਟ ਤੋਂ ਆ ਕੇ ਹਾਂ ਪ੍ਰਾਂਤ ਚੱਕਦੇ, ਜਦੋਂ ਵੜਦੇ ਕਰੇ, ਇੱਥੇ ਕਿਹੜਾ ਬੈਠੀ ਨਾਨੀ ਦੀ ਕੁੜੀ ਸੀ ਸਾਡਾ ਫਿਕਰ ਕਰੇ।
ਇਸ ਗਰੁੱਪ ਦੇ ਵਿੱਚ ਸਾਡੇ ਨਾਲ ਇੱਕ ਹੋਰ ਖਾਸ ਗੱਲ ਵੀ ਹੈ, ਸਾਡੇ ਨਾਲ ਲੇਡੀਜ਼ ਵੀ ਜੁਆਇਨ, ਇਸ ਗਰੁੱਪ ਦੇ ਵਿੱਚ ਲੇਡੀਜ਼ ਵੀ ਜੁਆਇਨ, ਲੇਡੀਜ਼ ਨੇ ਵੀ, ਉਹ ਵੀ cycling ਕਰਦੇ ਨੇ। ਤੇ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ। ਸਰਬਜੀਤ ਮੈਮ ਤੇ ਰਜਨੀ ਮੈਮ, ਹਨਾ ਜੀ? ਜਦੋਂ ਆਪਾਂ ਘਰੇ ਮੰਮ- ਆਪਣੀ ਮੰਮੀ ਨੂੰ ਜਾਂ ਹੋਰਾਂ ਨੂੰ ਕਹਿੰਦੇ ਨੇ ਵੀ ਸਾਈਕਲ ਚੱਕੋ ਜਾਂ ਸ- ਉਹ ਕਰੋ, ਥੋੜਾ ਸੈਰ ਕਰ ਲਿਆ ਕਰੋ, ਤੁਹਾਡੀ ਸਿਹਤ ਵਧੀਆ ਹੋਊਗੀ, ਉਹ ਕਹਿੰਦੇ ਰੋਟੀ ਤੇਰਾ ਪਿਓ ਬਣਾਊਗਾ।
ਪਰ ਅਸੀਂ ਤਾਂ ਸਾਰਾ ਕੁਝ ਕਰਦੇ ਹਾਂ।
ਤੁਸੀਂ ਇਦਾਂ ਕਿਵੇਂ ਮੇਨਟੇਨ ਕੀਤਾ ਜੀ? ਤੁਹਾਨੂੰ ਅੱਜ ਪੰਜ ਸੌ ਪੰਜਾਹਵਾਂ ਸ਼ਨੀਵਾਰ ਲਗਾਤਾਰ ਆ, ਤੁਸੀਂ ਚਲੋ ਬਾਅਦ ਚ ਜੁਆਇਨ ਕੀਤਾ ਜੀ, ਪਰ ਤੁਹਾਨੂੰ ਤਾਂ ਹੋ ਹੀ ਗਿਆ ਜੀ। ਤੁਸੀਂ ਕਿਵੇਂ ਮੇਨਟੇਨ ਕੀਤਾ ਜੀ ਘਰ ਦੀ ਗ੍ਰਸਤੀ ਦੇ ਨਾਲ ਆ ਵੀ ਚੀਜ਼ਾਂ?
ਸਾਰਾ ਕੁਝ ਹੀ ਕਰਦੇ ਹਾਂ ਜੀ, cycling ਵੀ ਕਰਦੇ, ਘਰ ਦੀ ਗ੍ਰਸਤੀ ਵੀ ਚਲਾਈ ਜਾਂਦੇ ਆ, ਸਾਰਾ ਕੁਝ।
ਤੇ ਬਹੁਤ ਵੱਡੀ ਇਨਸਪੀਰੇਸ਼ਨ ਹੈ ਜੀ। ਤੇ ਮੈਮ ਤੁਸੀਂ?
ਆ ਹੁਣ ਗਰੁੱਪ ਹੈ ਜਿਹੜਾ ਲੱਗਦਾ ਜਿਵੇਂ ਫੈਮਿਲੀ ਹੈ, ਫੈਮਿਲੀ।
ਹਾਂਜੀ, ਹਾਂਜੀ। ਹਾਂਜੀ, ਇਹ ਤਾਂ ਹੈ ਜੀ, ਫੈਮਿਲੀ ਵਰਗੀ ਤਾਂ ਹੈਗੀ। ਅੱਜ ਅਸੀਂ ਵੀ ਪਹਿਲੀ ਵਾਰ ਜੁਆਇਨ ਕੀਤਾ ਜੀ ਤੇ ਦੇਖੋ ਕੋਲ ਮਿਲ ਗਏ ਆ ਜੀ।
ਲੱਗਦਾ ਸੀ, ਹੁਣ ਤਾਂ ਯੂਜ਼ਡ ਹੋ ਗਏ, ਹੁਣ ਕੋਈ ਪ੍ਰੋਬਲਮ ਨਹੀਂ।
ਜਿਵੇਂ ਲੇਡੀਜ਼ ਨੂੰ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਨੇ ਤਾਂ ਅੱਜ ਕੱਲ ਕਹਿੰਦੇ ਤੂੰ ਨਿਆਣੇ ਸਾਂਭਾਂਗੇ, ਤੇਰਾ ਸਿਆਪਾ ਕਰਾਂਗੇ, ਕੀ ਕਰਾਂ, ਤੇ ਮੈਂ ਵੀ ਕਰਾਂ ਨਾਲ, ਫਿਰ ਉਹ ਚੀਜ਼ਾਂ ਹੁੰਦੀਆਂ ਨੇ।
ਤਾਂ ਬਹੁਤ ਵੱਡਾ।
ਤੇ ਤੁਸੀਂ ਹਜੇ ਵੀ ਮੇਨਟੇਨ ਕਰਦੇ ਜੀ, ਬਹੁਤ ਵੱਡੀ ਗੱਲ ਹੈ ਜੀ।
ਵੱਡੀ ਗੱਲ ਪਤਾ, ਸਾਈਕਲ ਸੁਬਹ ਸੁਬਹ ਚਲਾਇਆ।
ਹਾਂਜੀ ਹਾਂ, ਇਹ ਵੀ ਗੱਲ ਸਹੀ ਹੈ ਜੀ।
ਮਾਰਨਿੰਗ ਚਲਾਇਆ ਤਾਂ ਬਾਅਦ ਤਾਂ ਫ੍ਰੀ ਉਹਨਾਂ ਨੇ ਆਫਿਸ ਜਾਣਾ ਹੁੰਦਾ।
ਦੀ ਨੀਂਦ ਖਰਾਬ ਕਰਕੇ ਸਾਈਕਲ ਚਲਾਉਂਦੇ।
ਹਾਂ, ਇਹ ਹੈ ਜੀ, ਉਹ ਟਾਈਮ ਕੱਢ ਕੇ ਜੀ।
ਸਭ ਤੋਂ ਵੱਡੀ ਗੱਲ ਜੋ ਮੈਂ ਆਬਜ਼ਰਵ ਕੀਤੀ ਹੋਇਆ ਕਿ ਵਿਹਲੇ ਬੰਦੇ ਨੂੰ ਸਹੀ ਕੰਮ ਲੱਗੇ ਹੋਏ ਨੇ, ਵਿਹਲੇ ਨੇ ਕਿਉਂਕਿ ਇਹਨਾਂ ਦਾ ਬੇਟਾ
ਤੇ ਸਾਨੂੰ ਕੋਈ ਮੈਨੂੰ ਕੋਈ ਪ੍ਰੋਬਲਮ ਨਾ ਮੈਨੂੰ ਸ਼ੂਗਰ ਦੀ, ਨਾ ਮੈਨੂੰ ਬਲੱਡ ਪ੍ਰੈਸ਼ਰ, ਨਾ ਮੇਰੇ ਕੋਈ ਗੋਡੇ ਦੁਖਦੇ।
ਕੁਛ ਵੀ ਨਹੀਂ ਹੈਗੀ ਜੀ।
ਕੁਛ ਨਹੀਂ, ਕੋਈ ਪ੍ਰੋਬਲਮ ਨਹੀਂ, ਸਾਰਾ ਕੁਝ ਵਧੀਆ, cycling ਕਰ ਰਹੇ ਆ, ਯੋਗਾ ਕਰ ਰਹੇ।
cycling ਕਰਕੇ ਹੀ ਸਾਰਾ ਕੁਝ ਹੋਣਾ ਜੀ।
ਅੱਜ ਤੱਕ ਟੱਚ ਵੁੱਡ ਕੋਈ ਗੋਡਿਆਂ ਦੀ ਕੋਈ ਪ੍ਰੋਬਲਮ ਨਹੀਂ ਹੈ, ਵਧੀਆ ਚੱਲ ਰਿਹਾ ਸਾਰਾ ਕੁਛ।
ਕਿੰਨੀ ਵਧੀਆ ਚੀਜ਼ ਆ ਮਤਲਬ ਸਾਈਕਲ। ਤੇ ਤੁਸੀਂ ਤੁਸੀਂ ਕਿਵੇਂ ਕੀਤੀ ਜੀ cycling?
ਸਹੀ ਤਰੀਕੇ ਵੱਲ ਜਾਓ।
ਲੋਕਡਾਊਨ ਸ਼ੁਰੂ ਕਰ ਲਈ।
ਅੱਛਾ, ਲੋਕਡਾਊਨ 'ਚ ਸ਼ੁਰੂ ਕੀਤੀ, ਉਸ ਤੋਂ ਬਾਅਦ ਫਿਰ ਚਟਕ ਲੱਗ ਗਈ ਇਹਦੀ, ਜਿਵੇਂ ਕਰੀ ਜਾਣਾ ਕਰੀ ਜਾਣਾ, ਫੇਰ ਨਹੀਂ ਰੁਕੇ ਹੀ ਹੈ।
ਇਸ ਤਰ੍ਹਾਂ ਹੁੰਦਾ ਦਿੱਲੀ ਜਾਣੀ।
ਚਲੋ ਜੀ।
ਬਸ ਜਿਸ ਦਿਨ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਉਸ ਦਿਨ ਤਾਂ ਨਹੀਂ ਆਉਂਦੇ।
ਬਹੁਤ ਬਹੁਤ ਇਨਸਪੀਰੇਸ਼ਨ ਦਿੱਤੀ ਜੀ ਤੁਸੀਂ, ਜਿਹੜੇ ਵੀ ਵੀਡੀਓ ਦੇਖਣਗੇ ਇਹ ਸੱਚੀ ਗਰੁੱਪ ਜਿਹੜਾ ਨਾ। ਸੋ ਇਹ ਵੀਡੀਓ ਨੂੰ ਇੱਥੇ ਹੀ ਆਪਾਂ ਬੰਦ ਕਰਦੇ ਆਂ। ਇਹ ਜਿਹੜਾ ਗਰੁੱਪ ਹੈ ਇਨਸਪੀਰੇਸ਼ਨ ਨਾਲ ਭਰਿਆ ਹੋਇਆ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।